ਦੀਵਾਲੀ ਤੋਂ ਪਹਿਲਾਂ ਅੱਧੀ ਰਾਤ ਉੱਠ ਕੇ 1 ਤੋਂ 2 ਵਜੇ ਵਿਚਕਾਰ 7 ਦਿਨ ਇਹ ਸ਼ਬਦ ਬੋਲਦੇ ਰਹੋ, ਹਰ ਇੱਛਾ ਪੂਰੀ ਹੋਵੇਗੀ। ਲਿਖ ਕੇ ਲੈ ਲਵੋ ਚਾਹੇ ਕਾਪੀ ਤੇ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ ਸਾਧ ਸੰਗਤ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਅੱਜ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਬਹੁਤ ਸਾਰੇ ਵੀਰ ਭੈਣ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਜਿਨ੍ਹਾਂ ਨੇ ਜਾਪ ਆਰੰਭੇ ਹੋਏ ਨੇ ਦੀਵਾਲੀ ਦੇ ਸੰਬੰਧ ਵਿੱਚ। ਕੋਈ ਪਟਾਕੇ ਖਰੀਦ ਰਿਹਾ ਹੈ, ਕੋਈ ਮਿਠਾਈਆਂ ਖਰੀਦਣ ਦੀ ਫਿਰਾਕ 'ਚ ਹੈ, ਕੋਈ ਨਵੇਂ ਕੱਪੜੇ ਖਰੀਦ ਰਿਹਾ ਵੀ ਦੀਵਾਲੀ ਵਾਲੇ ਦਿਨ ਪਾਵਾਂਗੇ। ਮੇਰੇ ਵੀਰ ਭੈਣ, ਮੇਰੀ ਬੜੀ ਜ਼ਿਆਦਾ ਖੁਸ਼ੀ ਹੋਈ, ਹੋਰ ਦੁੱਗਣੀ ਖੁਸ਼ੀ ਹੋ ਗਈ ਜਦੋਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਨਾ ਜਾਪ ਰੱਖੇ ਹੋਏ ਨੇ। ਜਾਪ ਕਿਵੇਂ? ਕਹਿੰਦੇ ਜੀ ਦੀਵਾਲੀ ਵਾਲੇ ਦਿਨ ਜਾਪ ਕਰਕੇ ਉਸ ਤੋਂ ਬਾਅਦ ਅਸੀਂ ਨਾ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ। ਜਾਪ ਵੀ ਕਾਹਦੇ ਲਈ? ਦੁਨੀਆ ਦੀ ਚੜ੍ਹਦੀ ਕਲਾ ਲਈ, ਪੂਰੇ ਸੰਸਾਰ ਦੀ ਚੜ੍ਹਦੀ ਕਲਾ ਲਈ ਉਹਨਾਂ ਨੇ ਜਾਪ ਰੱਖੇ ਹੋਏ ਆ। ਸਤਿਗੁਰੂ ਮਹਾਰਾਜ ਜੀ ਨੂੰ ਜਾਪ ਕਰਕੇ ਬਾਅਦ ਵਿੱਚ ਫਿਰ ਅਸੀਂ ਅਰਦਾਸ ਕਰਾਂਗੇ। ਉਹਨਾਂ ਨੇ ਜਾਪ ਰੱਖੇ, ਜਾਪ ਕਰੀ ਜਾ ਰਹੇ ਨੇ। ਸੋ ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਾਂ ਵੀ ਆਪਾਂ ਵੀ ਇਹੋ ਜਿਹੇ ਉਪਰਾਲੇ ਕਰੀਏ। ਦੀਵਾਲੀ ਤੋਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਅੱਧੀ ਕੁ ਰਾਤ ਤੋਂ ਉੱਠ ਕੇ, ਜਿਨ੍ਹਾਂ ਦੇ ਚਲੋ ਕੰਮਕਾਰ ਸੈੱਟ ਨੇ, ਵਧੀਆ ਨੇ, ਚਲੋ ਜੇ ਕੰਮਕਾਰ ਨਹੀਂ ਵੀ ਸੈੱਟ, ਸਤਿਗੁਰੂ ਮਹਾਰਾਜ ਆਪੇ ਸੈੱਟ ਕਰਨਗੇ, ਆਪਣੇ ਵੱਲੋਂ ਉਪਰਾਲਾ ਕਰੋ। 1 ਤੋਂ 2, 2 ਤੋਂ 3 ਜਾਂ 3 ਤੋਂ 4, ਜਿਹੜਾ ਵੀ ਸਮਾਂ ਤੁਹਾਨੂੰ ਸੈੱਟ ਲੱਗਦਾ ਹੈ। ਭਾਵ ਕਿ ਰਾਤ ਦਾ ਸਮਾਂ ਹੀ ਇਸ ਕਰਕੇ ਵੀ ਰਾਤ ਨੂੰ ਇਕਾਂਤ ਹੋ ਜਾਂਦਾ ਹੈ, ਰਾਤ ਨੂੰ ਮਨ ਵੀ ਜੁੜ ਜਾਂਦਾ ਹੈ, ਮਨ ਸਥਿਰ ਹੋ ਜਾਂਦਾ ਤੇ ਮਨ ਜਿਹੜਾ ਨਾ ਭਟਕਣਾ ਵਿੱਚ ਨਹੀਂ ਪੈਂਦਾ, ਤੇ ਰਾਤ ਦਾ ਸਮਾਂ ਇਸ ਕਰਕੇ ਬੈਸਟ ਹੈ ਜੀ। ਸੋ ਪਿਆਰਿਓ, ਆਪਾਂ ਦੀਵਾਲੀ ਤੋਂ ਹਫ਼ਤਾ ਕੁ ਪਹਿਲਾਂ ਜਾਂ ਫਿਰ ਕੁਝ ਕੁ ਦਿਨ ਪਹਿਲਾਂ ਜਾਂ ਫਿਰ ਦੀਵਾਲੀ ਵਾਲੇ ਦਿਨ, ਚਲੋ ਜੇ ਆਪਾਂ ਬਹੁਤਾ ਕਰਦੇ ਹਾਂ ਤਾਂ ਸਾਨੂੰ ਜਾਪ ਕੀ ਕਰਨਾ ਹੈ? ਮੂਲ ਮੰਤਰ ਸਾਹਿਬ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਆਪਾਂ ਜਾਪ ਕਰੀਏ। ਗੁਰਮੁਖੋ, ਇਹ ਜਾਪ ਆਪਾਂ ਕਰਾਂਗੇ ਨਾ, ਜਿਵੇਂ ਜਿਵੇਂ ਆਪਾਂ ਜਾਪ ਕਰਾਂਗੇ ਸਾਧ ਸੰਗਤ, ਜਾਪ ਕਰਨਾ ਹੈ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਾਪ ਕਰਦੇ ਜਾਓ ਤੇ ਜਾਪ ਕਰੀ ਜਾਓ। ਤੇ ਜਾਪ ਤੁਸੀਂ ਜਦੋਂ ਕਰੋਗੇ ਨਾ ਸਾਧ ਸੰਗਤ, ਤੁਹਾਨੂੰ ਆਪਣੇ ਆਪ ਜਿਹੜਾ ਹੈ ਉਹ ਅੰਤਰ ਦਿਸੇਗਾ, ਆਪਣੇ ਆਪ ਤੁਹਾਨੂੰ ਜਿਹੜਾ ਹੈ ਸਾਰੀਆਂ ਚੀਜ਼ਾਂ ਦਾ ਅੰਤਰ ਦਿਸੇਗਾ। ਗੁਰਮੁਖੋ, ਜਦੋਂ ਜਾਪ ਕਰੀ ਜਾਓਗੇ ਤੇ ਸਾਧ ਸੰਗਤ, ਸਤਿਗੁਰੂ ਮਹਾਰਾਜ ਨੇ ਜਿਹੜੀ ਬਰਕਤ ਹੈ ਨਾ ਉਹ ਸਾਰੀ ਜਮ੍ਹਾਂ ਕਰ ਦੇਣੀ ਹੈ ਤੁਹਾਡੇ ਕੋਲ। ਮੇਰੇ ਮਾਲਕ ਐਸੀ ਕਿਰਪਾ ਕਰਨਗੇ, ਐਸੀ ਕਿਰਪਾ ਜਿਹੜੀ ਹੈ ਸਤਿਗੁਰਾਂ ਦੀ ਉਹ ਹੋ ਜਾਣੀ ਹੈ। ਗੁਰਮੁਖੋ, ਤੁਸੀਂ ਜੋ ਮੰਗੋਗੇ ਉਹ ਤੁਹਾਨੂੰ ਜ਼ਰੂਰ ਮਿਲੇਗਾ। ਤਿਉਹਾਰ ਦੇ ਦਿਨ ਨੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਪਾਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਲਈਏ। ਗੁਰਮੁਖੋ, ਆਪਾਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਲਈਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦਾ ਓਟ ਆਸਰਾ ਲਈਏ ਤੇ ਆਪਾਂ ਅਰਦਾਸਾਂ ਕਰੀਏ।
ਬੇਨਤੀਆਂ ਕਰੀਏ, ਸਤਿਗੁਰੂ ਜੀ ਆਪ ਜੀ ਦੀ ਅਪਾਰ ਕਿਰਪਾ ਹੋਈ ਹੈ, ਆਪ ਜੀ ਦੀ ਅਪਾਰ ਮਿਹਰ ਮੇਰੇ ਪਾਤਸ਼ਾਹ ਜੀਓ, ਆਪ ਜੀ ਨੇ ਬੜੀ ਚੜ੍ਹਦੀ ਕਲਾ ਕੀਤੀ ਹੈ। ਸਤਿਗੁਰੂ ਆਪ ਜੀ ਨੇ ਅਜਿਹੀ ਕਿਰਪਾ ਕੀਤੀ ਹੈ ਮੇਰੇ ਮਾਲਕ ਜੀ, ਕਿਉਂਕਿ ਮੈਨੂੰ ਜਾਪ ਕਰਨ ਦਾ ਬਲ ਬਖਸ਼ਿਆ। ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਅਰਦਾਸ ਕਰੋ, ਮੰਗ ਮੰਗੋ ਮੇਰੇ ਤੋਂ ਜਾਪ ਕਰਵਾ ਲਿਓ। ਜਦੋਂ ਜਾਪ ਹੋ ਜਾਣ, ਸਤਿਗੁਰੂ ਤੁਸੀਂ ਉਹ ਕਰਵਾਏ ਨੇ, ਮੇਰੇ ਵਿੱਚ ਤਾਕਤ ਨਹੀਂ ਸੀ। ਪਿਆਰਿਓ, ਇਹ ਬੋਲਦੇ ਰਹੋ, ਹਰ ਇੱਛਾ ਤੁਹਾਡੀ ਪੂਰੀ ਹੋਏਗੀ। ਇਹੀ ਤਾਂ ਹੈ ਸ਼ਬਦ ਦੀ ਕਮਾਈ। ਜਦੋਂ ਅਸੀਂ ਇਹ ਕਮਾਈ ਕਰਾਂਗੇ, ਲਿਖ ਕੇ ਲੈ ਲਓ ਤੇ ਪਿਆਰਿਓ, ਜੋ ਮੰਗੋਗੇ ਸਤਿਗੁਰੂ ਤੋਂ ਉਹ ਤੁਹਾਨੂੰ ਜ਼ਰੂਰ ਪ੍ਰਾਪਤ ਹੋਏਗਾ। ਇਹ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਭ ਤੋਂ ਵੱਡੀ ਵਡਿਆਈ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਵੱਡੀ ਵਡਿਆਈ ਹੈ। ਗੁਰਮੁਖੋ, ਜਦੋਂ ਆਪਾਂ ਇਸ ਮਾਰਗ ਤੇ ਚੱਲਾਂਗੇ ਨਾ, ਜਦੋਂ ਆਪਾਂ ਇਸ ਵਡਿਆਈ ਨੂੰ ਵੇਖ ਕੇ ਚੱਲਾਂਗੇ, ਤੇ ਮੇਰੇ ਸਤਿਗੁਰੂ ਜੀ ਸਾਨੂੰ ਕਿਤੇ ਹੋਰ ਦੁੱਗਣੀਆਂ ਤਿੱਗਣੀਆਂ ਵਡਿਆਈਆਂ ਦੇ ਦੇਣਗੇ। ਇਹ ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਘਰ ਦੀ ਸਿਫਤ ਹੈ, ਵਡਿਆਈ ਹੈ। ਸੋ ਪਿਆਰਿਓ, ਸ਼ਬਦ ਦੀ ਕਮਾਈ ਕਰੀਏ, ਜੋ ਮਰਜ਼ੀ ਮੰਗ ਲਿਓ, ਉਂਝ ਬਿਨਾਂ ਗੱਲੋਂ ਲਾਂਭੇ ਦੇਣ ਦਾ ਕੋਈ ਫਾਇਦਾ ਨਹੀਂ। ਸ਼ਬਦ ਦੀ ਕਮਾਈ ਸਾਡੇ ਕੋਲ ਹੈ ਨਹੀਂ ਤੇ ਭਾਲਦੇ ਅਸੀਂ ਬਹੁਤ ਕੁਝ। ਸ਼ਬਦ ਦੀ ਕਮਾਈ ਕਰੋ, ਉਸ ਤੋਂ ਬਾਅਦ ਵੇਖਿਓ ਵੀ ਸਤਿਗੁਰੂ ਕਿਵੇਂ ਝੋਲੀਆਂ ਭਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।